ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਡਰੋਲੀ ਭਾਈ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਤਲਵੰਡੀ ਭਾਈ ਜਾਂ ਫਿਰੋਜ਼ਪੁਰ ਨੂੰ ਜਿਹੜੀ ਸੜਕ ਹਾਈਵੇ ਲੰਘਦਾ, ਉਸ ਹਾਈਵੇ ਦੇ ਇਹ ਨੇੜ ਪਿੰਡ ਰਹਿ ਜਾਂਦਾ। ਘੱਲ ਕਲਾਂ ਇਹਦੇ ਨੇੜ ਦਾ ਪਿੰਡ ਹੈ, ਡਗਰੂ ਇਹਦੇ ਨੇੜ ਜਿਹੜਾ ਇੱਕ ਪਿੰਡ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਮੱਝਾਂ ਤੇ ਕਦੇ-ਕਦੇ ਗਾਵਾਂ ਵੀ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ 'ਚ ਸਾਹਮਣੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ ਜਿਹੜੀ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ ਤੇ ਇਹਨੇ ਬੱਚਾ ਵੀ ਅੱਗੇ ਕੱਟੀ ਨੂੰ ਜਨਮ ਦਿੱਤਾ ਹੈ। ਥਣ ਹਵਾਨਾ ਚੰਗਾ ਦਿਸਦਾ, ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਪਸੰਦ ਆ ਜੂਗੀ ਉਹ ਵੀਰ ਇੱਥੇ ਆ ਕੇ ਦੇਖੇ, ਤਸੱਲੀ ਕਰੇ ਤੇ ਆਪਦੀ ਸਮਝ ਦੇ ਨਾਲ ਸੌਦਾ ਕਰ ਲੇ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਜਾਣਕਾਰੀ ਪਹਿਲਾਂ ਲਈਏ, ਬਾਅਦ ਚ ਇਹਨੂੰ ਤੋਰਦੇ ਹਾਂ। ਜੱਸੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜੱਸੀ, ਅੱਜ ਜਿਹੜੀ ਇਹ ਮੱਝ ਹੁਣ ਆਪਾਂ ਦਿਖਾ ਰਹੇ ਹਾਂ, ਕਦੋਂ ਕੁ ਸੂਈ ਹੈ ਇਹ ਬਾਈ?
ਹਾਂਜੀ ਬਾਈ। ਇਹ ਤਿੰਨ ਵਜੇ ਦੀ ਸੂਈ ਹੈ ਰਾਤ ਦੀ ਬਾਈ।
ਰਾਤ ਤਿੰਨ ਵਜੇ ਸੂਈ ਹੈ।
ਤਿੰਨ ਵਜੇ। ਹਾਂਜੀ।
ਆਪਾਂ ਲਗਭਗ ਮੇਰੇ ਖਿਆਲ ਚ ਦੋ ਸਵਾ ਦੋ ਦਾ ਟਾਈਮ ਹੋਊਗਾ ਜਦੋਂ ਵੀਡੀਓ ਬਣਾ ਰਹੇ ਹਾਂ ਸ਼ਾਇਦ, ਹਨਾ? ਦੇਖ ਲੈਂਦੇ ਹਾਂ ਬਾਕੀ।
ਹਾਂਜੀ ਹਾਂਜੀ ਬਾਈ।
ਇਹਦਾ ਇਹ ਦੱਸੀ ਵੀ ਰਾਤ ਤਿੰਨ ਵਜੇ ਸੂਈ ਹੈ, ਸਵਾ ਦੋ ਵੱਜ ਕੇ ਚੌਦਾਂ ਮਿੰਟ ਹੈ।
ਹਾਂਜੀ।
ਦੁੱਧ ਚੋਇਆ ਕੁਛ?
ਹਾਂਜੀ ਬਾਈ, ਬਹਿੰਦੀ ਨਹੀਂ ਸੀ ਥੱਲੇ।
ਅੱਛਾ, ਜੇਰ ਪੈ ਗਈ ਬਾਈ ਉਹਦੀ ਕੋਈ ਵੀਡੀਓ ਵੀਡੀਓ ਬਣਾਈ ਹੈ?
ਹਾਂਜੀ, ਆਪਣੇ ਕੋਲ ਵੀਡੀਓ ਹੈਗੀ ਬਾਈ, ਫੋਟੋ। ਹਾਂਜੀ, ਵੀਡੀਓ ਬਣਾਈ ਵੀ ਆ।
ਠੀਕ ਹੈ। ਅੱਛਾ, ਬੱਚਾ ਇਹਨੇ ਕੀ ਦਿੱਤਾ ਹੈ?
ਇਹਨੇ ਕੱਟੀ ਨੂੰ ਜਨਮ ਦਿੱਤਾ ਜੀ।
ਕੱਟੀ ਨੂੰ ਜਨਮ ਦਿੱਤਾ ਹੈ।
ਹਾਂਜੀ
ਜੱਸੀ, ਤੇਰੀ ਸਮਝ ਮੁਤਾਬਕ ਬਾਈ ਕਿੰਨੇ ਕੁ ਦੁੱਧ ਵਾਲੀ ਮੱਝ ਹੈ ਇਹ?
ਬਾਈ ਵੇਖੋ, ਜੇ ਤਾਂ ਕਰਮ ਵਾਲੀ ਵੈਗੀ ਕਿਸੇ ਦੇ ਘਰੇ ਸੌਦਾ ਹੋ ਗਿਆ ਤੇ ਠੀਕ ਆ, ਤੇ ਨਹੀਂ ਫਿਰ ਆਪਣੇ ਕੋਲੇ ਖੜੀ ਆਪਾਂ ਵੀਹ ਕਿਲੋ ਦੁੱਧ ਚਵਾਵਾਂਗੇ ਬਾਈ ਇਹਦੇ ਥੱਲੇ।
ਹੂੰ ਹੂੰ ਮਤਲਬ ਜਿਹਨੇ ਹੁਣ ਖਰੀਦਣੀ ਉਹ ਆਪਦੀ ਸਮਝ ਨਾਲ ਖਰੀਦ ਲੈ, ਕਿੰਨਾ ਚੋਲੂਗਾ ਉਹਦੀ ਸੇਵਾ ਹੈ।
ਹਾਂ ਹਾਂਜੀ ਹਾਂਜੀ,
ਆਪਣੇ ਕੋਲ ਰੋਗੀ ਤਾਂ ਆਪਾਂ ਆਸ ਇਹ ਕਰਦੇ ਹਾਂ ਵੀ ਆਪਾਂ ਵੀਹ ਚਵਾ ਕੇ ਦਿਆਂ।
ਚਵਾ ਕੇ ਦੇਵਾਂਗੇ ਬਾਈ। ਆਪਾਂ ਨੂੰ ਇੱਕੀ ਕਿਲੋ ਦੁੱਧ ਦੀ ਗਾਰੰਟੀ ਤੇ ਮੈਂ ਆਈ ਸੀ ਇਹ, ਆਪਾਂ ਫਿਰ ਵੀ ਵੀਹ ਕਹਿੰਦੇ ਆ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਜਿਹੜਾ ਇਹਨੇ ਬੱਚਾ ਦਿੱਤਾ ਹੈ ਕੱਟੀ, ਉਹ ਪਤਾ ਕਿਹੜੇ ਬੁੱਲ ਦੀ ਹੈ ਜਾਂ ਨਹੀਂ?
ਨਹੀਂ ਬਾਈ, ਉਹ ਨਹੀਂ ਪਤਾ ਆਪਾਂ ਨੂੰ, ਸੀਮਨ ਦਾ ਨਹੀਂ ਪਤਾ।
ਉਹ ਨਹੀਂ ਕਨਫਰਮ ਹੈਗਾ। ਠੀਕ ਹੈ।
ਹਾਂਜੀ,
ਅੱਛਾ ਬਾਈ, ਕੀ ਡਿਮਾਂਡ ਰੱਖਦੇ ਹੋ ਮੱਝ ਦੀ ਤੁਸੀਂ?
ਇਹਦਾ ਇੱਕ ਸੱਤਰ ਕਰਦੇ ਆ ਬਾਈ।
ਇੱਕ ਲੱਖ ਤੇ ਸੱਤਰ ਹਜ਼ਾਰ।
ਹਾਂਜੀ ਬਾਈ।
ਇਹ ਕੋਈ ਫਿਕਸ ਤਾਂ ਨਹੀਂ ਹੈ ਰੇਟ?
ਨਹੀਂ ਬਾਈ, ਜਿਹੜਾ ਬੰਦਾ ਆਊਗਾ ਚੱਲ ਕੇ, ਮਾਣ ਤਾਣ ਤਾਂ ਬਾਈ ਹਰੇਕ ਚੀਜ਼ ਚੋਂ ਹੀ ਹੁੰਦਾ।
ਸਹੀ ਹੈ, ਠੀਕ ਹੈ।
ਹਾਂਜੀ
ਸੋ ਦੋਸਤੋ, ਇੱਕ ਲੱਖ ਤੇ ਸੱਤਰ ਹਜ਼ਾਰ ਰੇਟ ਹੈ, ਪਰ ਜਿਹੜਾ ਭਰਾ ਚੱਲ ਕੇ ਆਊਗਾ ਉਹਦਾ ਮਾਣ ਤਾਣ ਕੀਤਾ ਜਾਊਗਾ। ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਧਾਰਾਂ ਮਾਰ ਕੇ ਤੁਹਾਨੂੰ ਸ਼ੌਂਕੀਆ ਦਿਖਾ ਦਈਏ। ਬਾਈ ਖੋਲ ਲੈ ਇਹਨੂੰ, ਤੋਰ ਕੇ ਦਿਖਾਉਣੇ ਆ ਦੋਸਤੋ। ਸਵਾ ਦੋ ਵਜੇ, ਦੋ ਵੱਜ ਕੇ ਚੌਦਾਂ ਕੁ ਮਿੰਟ ਤੇ ਵੀਡੀਓ ਬਣਾ ਰਹੇ ਆ। ਤਿੰਨ ਵਜੇ ਸੂਈ ਸੀ, ਦੁੱਧ ਚੋਣਾ ਪਿਆ ਕਿਉਂਕਿ ਹਵਾਨਾ ਚੰਗਾ ਭਰਿਆ ਸੀਗਾ ਤੇ ਫਿਰ ਜੇਰ ਪੈਣ ਵਾਸਤੇ ਵੀ ਜ਼ਰੂਰੀ ਹੁੰਦਾ। ਬਾਕੀ ਬੱਚਾ ਠੰਡ ਦਾ ਟਾਈਮ ਆ, ਆਪਾਂ ਨੂੰ ਪਤਾ ਇੱਕ ਵਾਰ ਤਾਂ ਰਜਾਉਣਾ ਜ਼ਰੂਰੀ ਸੀਗਾ। ਬਾਰਾਂ ਘੰਟੇ ਹੋ ਚੱਲੇ ਆ ਸੂਈ ਨੂੰ, ਸੋ ਉਹਦੇ ਕਰਕੇ ਦੁੱਧ ਇਹਦਾ ਚੋਇਆ ਵਿਆ, ਪਰ ਫਿਰ ਵੀ ਹਵਾਨਾ ਸੋਹਣਾ ਦਿਸੂਗਾ। ਥਣਾਂ 'ਚ ਬਿੱਥੀ ਚੰਗੀ ਹੈ, ਜੋਸ਼ ਪਸਮਾ ਪੂਰਾ ਚੰਗਾ ਇਸ ਟਾਈਮ ਦਿਸਦਾ। ਬਾਕੀ ਅਸੀਂ ਬੱਚਾ ਲਾਤਾ ਸੀ ਕੇਰਾਂ ਥੱਲੇ ਵੀ, ਜਿਹੜਾ ਪੂਰਾ ਪਸ਼ੂ ਜਿਹੜਾ ਉਹਦਾ ਜੋਸ਼ ਪਾ ਜਾਂਦਾ ਹਵਾਨੇ ਦੇ ਵਿੱਚ। ਸਿੰਗ ਇਹਦੇ ਦਾਗੇ ਹੋਏ ਆ ਜਮਾਂਦਰੂ, ਹਵਾਨੇ ਤੇ ਨਾੜਾਂ ਇਧਰੋਂ ਵੀ ਚੰਗੀਆਂ, ਬਾਕੀ ਇਹਦੀ ਅਗਾੜੀ ਬਹੁਤ ਸੋਹਣੀ ਹੈ। ਜੇ ਅਸੀਂ ਇੱਕ ਗੇੜਾ ਹੋਰ ਕਢਾਉਣਾ ਬਾਈ, ਉੱਤੋਂ ਦੋਸਤੋ ਪੁੜਿਆਂ ਦੀ ਬਿਲਕੁਲ ਇੱਕੋ ਜਿਹੀ ਦਿਸੂਗੀ ਤੁਹਾਨੂੰ। ਬਾਕੀ ਬੈਕ ਸਾਈਡ ਤੋਂ ਜਿਹੜੇ ਹੱਡ ਹੁੰਦੇ ਆ, ਉਹ ਪੁੜੇ ਆ ਜਿਹੜੇ, ਉਹ ਵੀ ਚੌੜੇ ਆ ਇਹਦੇ ਕਾਫੀ, ਤੁਸੀਂ ਦੇਖੋਗੇ ਚੌੜਾਈ ਦਿਸੂਗੀ। ਛੋਟੀ ਕੁੱਖ ਹੈ, ਪਸਲੀਆਂ ਦੀ ਬਿੱਥੀ ਇਹਦੇ ਵੀ ਸੋਹਣੀ ਦਿਸਦੀ ਹੈ। ਬਾਕੀ ਬੈਕ ਸਾਈਡ ਤੋਂ ਮੱਝ ਦੀ ਚੌੜਾਈ ਨੋਟ ਕਰਿਓ, ਚੰਗੀ ਨਜ਼ਰ ਆਊਗੀ ਤੁਹਾਨੂੰ। ਪਤਲੀ ਬਿਲਕੁਲ ਪੂਛ ਮੁੱਢ ਦੇ ਵਿੱਚੋਂ, ਪੁੜੇ ਹਜੇ ਪੂਰੇ ਚੱਕੇ ਨਹੀਂ ਕਿਉਂਕਿ ਸੂਈ ਹਜੇ ਥੋੜਾ ਟਾਈਮ ਪਹਿਲਾਂ, ਤਾਂ ਟੋਏ ਬਰਾਬਰ ਪੈਂਦੇ ਤੁਹਾਨੂੰ ਦਿਸਦੇ ਹੀ ਹੋਣਗੇ। ਇਹਦੇ ਕਬਹਿਣੀ ਵਾਲੇ ਪਾਸੇ ਤਾਂ ਹਵਾਨਾ ਪੂਰਾ ਹੀ ਨਾੜਾਂ ਨਾਲ ਭਰਿਆ ਹੋਇਆ, ਬਹਿਣੀ ਵਾਲੇ ਪਾਸੇ ਵੀ ਨਾੜਾਂ ਹਵਾਨੇ ਤੇ ਚੰਗੀਆਂ ਦਿਸਦੀਆਂ। ਧਾਰਾਂ ਵੀਡੀਓ 'ਚ ਮਾਰਾਂਗੇ ਕਿਉਂਕਿ ਇੱਕ ਹੀ ਨਗ ਹੈ, ਤਾਂ ਵਧੀਆ ਰਹਿੰਦਾ ਵੀ ਤੁਸੀਂ ਜੇ ਕੋਈ ਵੀਰ ਦੂਰ ਤੋਂ ਆਉਂਦਾ ਤਾਂ ਉਹਨੂੰ ਘੱਟੋ ਘੱਟ ਇਹ ਤਾਂ ਕਲੀਅਰ ਹੋਵੇ ਵੀ ਥਣ ਪਸਮਾ ਕਿੱਦਾਂ ਦਾ ਰਹੂਗਾ। ਸੋ ਹੁਣ ਦੇਖੋ, ਇੱਕ ਵਾਰ ਮੈਂ ਇਹਦੀ ਬੈਕ ਸਾਈਡ ਤੇ ਜਾਣਾ। ਜੱਸੀ ਬਾਈ ਮਾੜਾ ਜਿਹਾ ਇਹਦੀ ਪੂਛ ਫੜੀ, ਇਹਦਾ ਹਵਾਨਾ ਦਿਖਾਉਣਾ ਆਪਾਂ। ਢਿੱਲਾ ਹਵਾਨਾ ਦਿਸੂ ਕਿਉਂਕਿ ਦੋਸਤੋ ਦੁੱਧ ਚੋਇਆ ਹੋਇਆ ਉਹਦੇ ਕਰਕੇ, ਫਿਰ ਵੀ ਚੰਗਾ ਹਵਾਨਾ ਹਜੇ ਵੀ ਫਿਲਹਾਲ ਤੁਹਾਨੂੰ ਨਜ਼ਰ ਆਉਂਦਾ ਹੋਣਾ। ਬਾਈ ਕਹਿੰਦਾ ਵੀ ਇੱਕੀ ਕਿਲੋ ਦੀ ਗਾਰੰਟੀ ਤੇ ਆਈ ਸੀ। ਬਾਈ ਪੂਛ ਛੱਡ ਦਿਓ, ਪਰ ਵੀਹ ਕਿਲੋ ਦੀ ਬਾਈ ਕਹਿੰਦਾ ਵੀ ਮੈਂ ਇਹਦੀ ਮਿਲਕਿੰਗ ਕਰਾ ਦੂੰਗਾ। ਪਰ ਮੈਂ ਫਿਰ ਵੀ ਇਹ ਗੱਲ ਐਡ ਕਰ ਦਿੰਦਾ ਵੀ ਦੁੱਧ ਤੁਹਾਡੀ ਸੇਵਾ ਦਾ ਹੈ, ਚੰਗੀ ਸਾਂਭ ਲਓਗੇ, ਜਿੰਨਾ ਮਰਜ਼ੀ ਚੋ ਲਿਓ। ਬਾਕੀ ਤੁਸੀਂ ਪੈਸੇ ਲਾਉਣੇ ਤਾਂ ਤੁਹਾਡਾ ਹੱਕ ਆ, ਤੁਸੀਂ ਆਪ ਸਮਝੋ ਕਿੰਨਾ ਚੋਵੋਗੇ। ਇਸ ਸਾਈਡ ਤੋਂ ਹਵਾਨੇ ਤੇ ਨਾੜਾਂ ਦਿਸਦੀਆਂ ਹੋਣਗੀਆਂ, ਥਣ ਅਗਲਾ ਪਿਛਲਾ ਇਹਦਾ ਬਰਾਬਰ ਦਾ ਹੀ ਹੈ। ਬਾਕੀ ਧਾਰਾਂ ਮਾਰਦੇ ਹਾਂ ਆਪਾਂ ਤੇ ਦੇਖਦੇ ਹਾਂ ਕਿੱਦਾਂ ਦੀ ਮਿਲਕਿੰਗ ਇਸ ਮੱਝ ਦੀ ਹੁੰਦੀ ਹੈ। ਸੋ ਦੋਸਤੋ ਬਾਈ ਮਿਲਕਿੰਗ ਕਰ ਰਿਹਾ ਤੇ ਆਪਾਂ ਧਾਰਾਂ ਦੇਖਦੇ ਹਾਂ ਥੋੜਾ ਜ਼ੂਮ ਕਰਕੇ। ਅਗਲੇ ਥਣਾਂ ਦੇ ਵਿੱਚੋਂ ਤੁਹਾਨੂੰ ਧਾਰ ਹੁਣ ਬਿਲਕੁਲ ਇੱਕੋ ਜਿਹੀ ਨਜ਼ਰ ਆਉਂਦੀ ਹੋਣੀ ਹੈ। ਜੱਸੀ ਬਾਈ ਪਿਛਲੇ ਥਣ ਦੋਨੇ ਫੜ ਲਾ ਹੁਣ, ਇਹ ਪਿਛਲੇ ਥਣਾਂ ਚੋਂ ਵੀ ਧਾਰ ਦੇਖ ਲਓ। ਫਿਰ ਵੀ ਪਾਸ ਤੁਸੀਂ ਕਰਨੀ ਹੈ। ਮੈਂ ਇਹ ਵਾਰ-ਵਾਰ ਤਾਂ ਬੇਨਤੀ ਕਰਦਾ ਹੁੰਦਾ ਵੀ ਜਿਹੜਾ ਭਰਾ ਕੋਲ ਆਉਂਦਾ ਆਪਦੀ ਸਮਝ ਨਾਲ ਪਸ਼ੂ ਖਰੀਦਦਾ ਤਾਂ ਬਹੁਤ ਫਰਕ ਹੁੰਦਾ, ਫਿਰ ਪਸ਼ੂ ਤੇ ਵਿਸ਼ਵਾਸ ਬਣਿਆ ਰਹਿੰਦਾ। ਛੱਡ ਦਿਓ ਬਾਈ। ਸੋ ਦੋਸਤੋ ਇੱਕ ਹੀ ਮੱਝ ਅੱਜ ਦੀ ਵੀਡੀਓ 'ਚ ਸੀ ਕਿ ਵਿਕਰੀ ਵਾਲੀ ਤੋਂ ਤੁਹਾਨੂੰ ਦਿਖਾਤੀ ਹੈ। ਧੰਨਵਾਦ ਵੀਡੀਓ ਦੇਖਣ ਲਈ।